ਪੰਜਾਬ ਦੇ ਵਿੱਤ ਮੰਤਰੀ ਹਰਪਾਲ ਚੀਮਾ ਨੇ ਪੰਜਾਬ ਸਰਕਾਰ ਦਾ ਚੌਥਾ ਬਜਟ ਪੇਸ਼ ਕੀਤਾ ਹੈ। ਮੌਜੂਦਾ ਬਜਟ 2,36,080 ਕਰੋੜ ਰੁਪਏ ਦਾ ਸੀ, ਜੋ ਪਿਛਲੀ ਵਾਰ ਨਾਲੋਂ ਲਗਭਗ 15% ਵੱਧ ਹੈ। ਸਦਨ ਨੂੰ ਸੰਬੋਧਨ ਕਰਦਿਆਂ ਉਹਨਾਂ ਕਿਹਾ ਕਿ ਮਾਨ ਸਰਕਾਰ ਨੇ ਆਰਥਿਕ ਤੌਰ ਤੇ ਕਮਜ਼ੋਰ ਪੰਜਾਬ ਨੂੰ ਆਰਥਿਕ ਤੌਰ ਤੇ ਮਜ਼ਬੂਤ ਪੰਜਾਬ ਵਿੱਚ ਬਦਲਣ ਦਾ ਕੰਮ ਕੀਤਾ। ਇਸ ਬਜਟ ਨੂੰ ਪੇਸ਼ ਕਰਨ ਤੋਂ ਬਾਅਦ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਸੋਸ਼ਲ ਮੀਡੀਆ ਉੱਤੇ ਲਿਖਿਆ ਕਿ ਪੰਜਾਬ ਵਿਧਾਨ ਸਭਾ ਵਿੱਚ ਪੇਸ਼ ਕੀਤਾ ਗਿਆ ਬਜਟ ਵਿੱਤੀ ਵਰ੍ਹਾ 2025-26 ਦਾ 2,36,080 ਕਰੋੜ ਰੁਪਏ ਦਾ ਬਜਟ ਹੁਣ ਤੱਕ ਪੰਜਾਬ ਦਾ ਸਭ ਤੋਂ ਵੱਡਾ ਬਜਟ ਹੈ। ਪਿਛਲੀ ਸਰਕਾਰ ਦੀਆਂ ਨਾਕਾਮੀਆਂ ਕਾਰਨ ਪੰਜਾਬ ਤੇ ਕਦੇ ਉੱਡਦਾ ਪੰਜਾਬ, ਪਰਿਵਾਰਵਾਦ ਵਾਲਾ ਪੰਜਾਬ, ਕੰਗਲਾ ਪੰਜਾਬ ਦਾ ਟੈਗ ਲੱਗਿਆ ਸੀ। ਸੀਐਮ ਭਗਵੰਤ ਮਾਨ ਨੇ ਕਿਹਾ ਕਿ ਸਾਡੀ ਸਰਕਾਰ ਦੀ ਲਗਾਤਾਰ ਇਹੀ ਕੋਸ਼ਿਸ਼ ਹੈ ਕਿ ਪੰਜਾਬ ਨੂੰ ਦੁਨੀਆ ਰੰਗਲਾ ਪੰਜਾਬ, ਤੰਦਰੁਸਤ ਪੰਜਾਬ, ਹੱਸਦਾ ਵਸਦਾ ਪੰਜਾਬ ਦੇ ਨਾਲ ਨਾ ਜਾਣੇ। ਆਮ ਲੋਕਾਂ ਦੀ ਸਰਕਾਰ ਵੱਲੋਂ ਲਗਭਗ ਚੌਥੇ ਸਾਲ ਲਈ ਲੋਕਾਂ ਤੇ ਕੋਈ ਵੀ ਨਵਾਂ ਟੈਕਸ ਨਹੀਂ ਲਗਾਇਆ ਗਿਆ। ਪੰਜਾਬ ਵਿੱਚ ਲਗਾਤਾਰ ਗਰਮੀ ਦਾ ਕਹਿਰ ਜਾਰੀ ਹੈ। ਇਸ ਦਰਮਿਆਨ ਮੌਸਮ ਵਿਭਾਗ ਵੱਲੋਂ ਮੀਂਹ ਨੂੰ ਲੈ ਕੇ ਸੰਭਾਵਨਾ ਜਤਾਈ ਗਈ ਹੈ। ਮੌਸਮ ਵਿਭਾਗ ਨੇ ਹਿਮਾਚਲ ਪ੍ਰਦੇਸ਼ ਦੇ ਨਾਲ ਲੱਗਦੇ ਜ਼ਿਲ੍ਹਿਆਂ ਪਠਾਨਕੋਟ, ਗੁਰਦਾਸਪੁਰ, ਅੰਮ੍ਰਿਤਸਰ ਅਤੇ ਹੁਸ਼ਿਆਰਪੁਰ ਵਿੱਚ ਮੀਂਹ ਸੰਬੰਧੀ ਪੀਲਾ ਅਲਰਟ ਜਾਰੀ ਕਰ ਦਿੱਤਾ ਹੈ। ਇੱਥੇ ਮੀਂਹ ਦੇ ਨਾਲ-ਨਾਲ ਤੇਜ਼ ਹਵਾਵਾਂ ਚੱਲਣ ਦੀ ਉਮੀਦ ਕੀਤੀ ਜਾ ਰਹੀ ਹੈ। ਹਾਲਾਂਕਿ ਮੌਸਮ ਖੁਸ਼ਕ ਰਹਿ ਸਕਦਾ ਹੈ। ਪੰਜਾਬ ਦੇ ਤਾਪਮਾਨ ਵਿੱਚ ਤਬਦੀਲੀ ਗੁਆਂਢੀ ਸੂਬਿਆਂ ਵਿੱਚ ਬੱਦਲ ਛਾਏ ਰਹਿਣ ਮੌਸਮ ਕਾਰਨ ਹੋ ਰਹੀ ਹੈ। ਪੰਜਾਬ ਤੋਂ ਇਲਾਵਾ ਹਿਮਾਚਲ ਪ੍ਰਦੇਸ਼ ਵਿੱਚ ਵੀ ਮੀਂਹ ਪੈਣ ਦੀ ਸੰਭਾਵਨਾ ਹੈ, ਜਿਸ ਦਾ ਅਸਰ ਪੰਜਾਬ ਦੇ ਤਾਪਮਾਨ ਤੇ ਪਵੇਗਾ। ਮੌਸਮ ਵਿਭਾਗ ਅਨੁਸਾਰ ਤਾਪਮਾਨ ਬੇਸ਼ੱਕ ਸਥਿਰ ਰਹੇਗਾ, ਪਰ ਤਾਪਮਾਨ 2 ਤੋਂ 4 ਡਿਗਰੀ ਤੱਕ ਘਟਣ ਦੀ ਸੰਭਾਵਨਾ ਹੈ। ਮੌਸਮ ਵਿਭਾਗ ਨੇ ਖਾਸ ਤੌਰ ਤੇ ਕਿਸਾਨਾਂ ਨੂੰ ਸਾਵਧਾਨੀ ਵਰਤਣ ਦੀ ਸਲਾਹ ਦਿੱਤੀ ਹੈ, ਜੇ ਤੇਜ਼ ਹਵਾਵਾਂ ਅਤੇ ਤੂਫਾਨ ਦੀ ਸੰਭਾਵਨਾ ਨੂੰ ਵੇਖਦੇ ਹੋਏ ਪੱਕੀਆਂ ਫਸਲਾਂ ਨੂੰ ਨੁਕਸਾਨ ਪਹੁੰਚ ਸਕਦਾ ਹੈ। ਦੱਸ ਦਈਏ ਕਿ ਮਾਹਿਰਾਂ ਦਾ ਕਹਿਣਾ ਹੈ ਕਿ 28 ਮਾਰਚ ਤੋਂ ਬਾਅਦ ਤਾਪਮਾਨ ਹੌਲੀ-ਹੌਲੀ ਵਧੇਗਾ ਤੇ ਅਗਲੇ ਹਫ਼ਤੇ ਤੱਕ ਇਹ ਕਈ ਥਾਵਾਂ ਤੇ 33 ਤੋਂ 36 ਡਿਗਰੀ ਦਰਮਿਆਨ ਪਹੁੰਚ ਸਕਦਾ ਹੈ। ਸੂਬੇ ਦੇ ਕਿਸਾਨਾਂ ਅਤੇ ਆਮ ਲੋਕਾਂ ਨੂੰ ਤੇਜ਼ ਧੁੱਪ ਅਤੇ ਵੱਧਦੀ ਗਰਮੀ ਤੋਂ ਸਾਵਧਾਨ ਰਹਿਣ ਦੀ ਸਲਾਹ ਦਿੱਤੀ ਗਈ ਹੈ। ਗਰਮੀ ਦਾ ਪ੍ਰਭਾਵ ਖਾਸ ਕਰਕੇ ਦੁਪਹਿਰ ਵੇਲੇ ਵਧੇਰੇ ਮਹਿਸੂਸ ਕੀਤਾ ਜਾਵੇਗਾ। ਪੰਜਾਬ ਕਾਂਗਰਸ ਦੇ ਸੀਨੀਅਰ ਆਗੂ ਅਤੇ ਪੰਜਾਬ ਵਿਧਾਨ ਸਭਾ ਵਿੱਚ ਵਿਰੋਧੀ ਧਿਰ ਦੇ ਨੇਤਾ ਐਲਓਪੀ ਪ੍ਰਤਾਪ ਬਾਜਵਾ ਨੇ ਬਜਟ ਤੇ ਪ੍ਰਤੀਕਿਰਿਆ ਦਿੰਦਿਆਂ ਕਿਹਾ ਕਿ ਪੰਜਾਬ ਸਰਕਾਰ ਨੇ ਬਜਟ ਵਿੱਚ ਹਰ ਵਰਗ ਨੂੰ ਅਣਗੌਲਿਆ ਕਰ ਦਿੱਤਾ ਹੈ। ਇਸ ਬਜਟ ਵਿੱਚ ਕਿਸਾਨ, ਜਵਾਨ, ਨੌਜਵਾਨ, ਔਰਤਾਂ, ਵਪਾਰ ਅਤੇ ਹੋਰ ਸਾਰੇ ਖੇਤਰਾਂ ਨੂੰ ਨਜ਼ਰਅੰਦਾਜ਼ ਕੀਤਾ ਗਿਆ ਹੈ।
ਪਹਿਲੇ ਕਹਿੰਦੇ ਸੀ ਦਿੱਲੀ ਮਾਡਲ ਵਿਖਾਣਾ ਚਾਹੁੰਦੇ, ਉਹ ਫੇਲ ਹੋ ਗਿਆ। ਹੁਣ ਤਾਜ਼ਾ ਹੀ ਸੁਣਿਆ ਚੰਦ ਦਿਨ ਪਹਿਲੇ, ਹੁਣ ਪੰਜਾਬ ਮਾਡਲ ਆਏਗਾ। ਮੈਂ ਇਹਦੇ ਤੇ ਕਹਿਣਾ ਚਾਹਾਂਗਾ ਕਿ ਡਰੱਗਸ ਦਾ ਇਹਨਾਂ ਨੇ ਕਿਹਾ ਕਿ ਅਸੀਂ ਸੈਂਸਸ ਕਰਾਉਣਾ ਚਾਹੁੰਦੇ ਹਾਂ। ਜਿਸ ਤਰ੍ਹਾਂ ਸੈਂਟਰ ਦੇ ਵਿੱਚ ਕਾਸਟ ਸੈਂਸਸ ਚੱਲ ਰਿਹਾ, ਇਹ ਡਰੱਗ ਸੈਂਸਸ ਚਾਹੁੰਦੇ ਨੇ। ਅਸੀਂ ਇਹਨੂੰ welcome ਕਰ ਰਹੇ ਹਾਂ, ਬਟ ਮੈਂ ਚੀਮਾ ਸਾਹਿਬ ਨੂੰ ਮੇਰੀ ਪਹਿਲੀ ਇਹਨਾਂ ਦੇ ਸਾਹਮਣੇ ਪੇਸ਼ਕਸ਼ ਹੋਏਗੀ ਕਿ ਇਹ ਜਿਹੜਾ ਡਰੱਗਸ ਦਾ ਸੈਂਸਸ ਹੈ, ਅਸੈਂਬਲੀ ਤੋਂ ਸ਼ੁਰੂ ਕੀਤਾ ਜਾਏ। ਇਹ ਨਿਰਾ ਡਰੱਗ ਹੀ ਨਹੀਂ, ਇਹਦਾ ਡੋਪ ਟੈਸਟ ਵੀ ਨਾਲ ਹੋਏ।
ਪੀਜੀਆਈ ਦੀ ਇੱਕ ਟੀਮ ਜਿਹੜੀ ਹੈ ਡਾਕਟਰਸ ਦੀ, ਉਹ ਪੰਜਾਬ ਡਾਕਟਰਸ ਦੀ ਨਹੀਂ, ਪੀਜੀਆਈ ਦੀ, ਜਿਹੜੇ ਸਰਕਾਰੀ ਡਾਕਟਰ ਨੇ ਪੰਜਾਬ ਦੇ, ਉਹਨਾਂ ਦੀ ਗੱਲ ਨਹੀਂ ਮੈਂ ਕਰਦਾ। ਪੀਜੀਆਈ ਦੀ ਇੱਕ ਬਕਾਇਦਾ ਤੌਰ ਬੋਰਡ ਬੈਠੇ, ਟੌਪ ਪੀਜੀਆਈ ਦੇ ਡਾਕਟਰਸ ਸਾਰੇ ਹੀ, ਐਮਐਲਏ ਨੂੰ, 117 ਇਹਨਾਂ ਦੇ ਮੰਤਰੀਆਂ ਨੂੰ, ਚੀਫ ਮਿਨਿਸਟਰ ਸਾਹਿਬ ਨੂੰ, ਸਾਰਿਆਂ ਦਾ ਟੈਸਟ ਕੀਤਾ ਜਾਏ, ਉਹ ਵੀ ਰਿਪੋਰਟ ਜਨਤਕ ਕੀਤੀ ਜਾਏ ਕਿ ਜਿਹੜਾ ਟੈਸਟ ਅਸੀਂ ਕਰਾ ਰਹੇ ਹਾਂ ਡਰੱਗਸ ਦਾ, ਲੋਕਾਂ ਦਾ ਤਾਂ ਕਰਾਉਣਾ ਬਹੁਤ ਅੱਛੀ ਗੱਲ, ਜ਼ਰੂਰ ਕਰਾਓ, ਬਟ ਕਹਿੰਦੇ ਚੈਰਿਟੀ ਬਿਗਨਸ ਐਟ ਹੋਮ। ਜਦੋਂ ਚੈਰਿਟੀ ਦਾ ਕੰਮ ਸ਼ੁਰੂ ਕਰਨਾ ਪਹਿਲੇ ਘਰ ਚੋਂ। ਜਦੋਂ ਅਸੀਂ ਕਿਸੇ ਨੂੰ ਕਹਿੰਦੇ ਆ ਕਿ ਚੰਗੇ ਕੰਮ ਵਾਸਤੇ ਕੁਝ ਦਾਨ ਕਰੋ, ਕਹਿੰਦੇ ਪਹਿਲੇ ਇਹ ਦੱਸੋ ਤੁਸੀਂ ਕੀ ਕਰੋਗੇ। ਤਾਂ ਮੈਂ ਚਾਹਾਂਗਾ, ਸਾਡੀ ਪਾਰਟੀ ਇਹ ਚਾਹੇਗੀ ਕਿ ਜਿਹੜਾ ਡੋਪ ਟੈਸਟ ਹੈ, ਇਹ ਬਕਾਇਦਾ ਤੌਰ ਰੈਕੋਗਨਾਈਜ਼ਡ ਇੰਸਟੀਟਿਊਸ਼ਨ ਦੇ ਡਾਕਟਰਸ ਦਾ ਬੋਰਡ ਕਰੇ। ਇਹ ਪੰਜਾਬ ਵਿਧਾਨ ਸਭਾ ਚੋਂ ਹੀ ਇਹ ਬਕਾਇਦਾ ਤੌਰ ਸਾਰਿਆਂ ਦੀਆਂ ਫੋਟੋਆਂ ਸਮੇਤ ਇੱਥੇ ਜਿਸ ਤਰ੍ਹਾਂ ਗੈਲਰੀ ਇਹਦੇ ਵਿੱਚ ਨਾਂ ਲੱਗਣ ਤੇ ਫੋਟੋਆਂ ਲੱਗਣ ਕਿ ਕਿਹੜੇ ਟੈਸਟ ਕਿਸ ਤਰ੍ਹਾਂ ਕੀ ਹੋਇਆ। ਇਹ ਰੰਗਲੇ ਪੰਜਾਬ ਦੀ ਗੱਲ ਕਰਦੇ ਨੇ। ਮੇਰਾ ਖਿਆਲ ਜੇ ਇਮਾਨਦਾਰੀ ਨਾਲ ਇਹੀ ਟੈਸਟ ਹੋ ਗਿਆ ਤਾਂ ਤੁਹਾਨੂੰ ਸਾਬਤ ਹੋ ਜਾਏਗਾ ਕਿ ਰੰਗਲਾ ਕੀ ਹੈ ਤੇ ਕੰਗਲਾ ਨਿਕਲੇ।
ਬਜਟ ਜੋ ਸਰਦਾਰ ਭਗਵੰਤ ਸਿੰਘ ਮਾਨ, ਮਾਨਯੋਗ ਮੁੱਖ ਮੰਤਰੀ ਸਾਹਿਬ ਦੀ ਅਗਵਾਈ 'ਚ ਅੱਜ ਪੰਜਾਬ ਦੀ ਵਿਧਾਨ ਸਭਾ 'ਚ ਪੇਸ਼ ਕੀਤਾ, ਉਸ ਪ੍ਰੈਸ ਵਾਰਤਾ ਨੂੰ ਕਵਰ ਕਰਨ ਲਈ ਪਹੁੰਚੇ, ਬਹੁਤ ਬਹੁਤ ਸ਼ੁਕਰੀਆ। ਸਾਡੇ ਫਾਈਨਾਂਸ ਡਿਪਾਰਟਮੈਂਟ ਦੇ ਸਾਰੇ ਆਫੀਸਰ ਵੀ ਅੱਜ ਦੀ ਮੇਰੇ ਨਾਲ ਮੌਜੂਦ ਨੇਗੇ, ਜਿਨ੍ਹਾਂ ਨੇ ਕਾਫੀ ਟਾਈਮ ਲਗਾ ਕੇ, ਸਮਾਂ ਲਗਾ ਕੇ ਔਰ ਸਾਰੇ ਡਿਪਾਰਟਮੈਂਟਾਂ ਦੇ ਨਾਲ ਅੱਛੀ ਡਿਸਕਸ਼ਨ ਤੋਂ ਬਾਅਦ ਪੰਜਾਬ ਦਾ ਬਜਟ ਤਿਆਰ ਕੀਤਾ। ਆਮ ਆਦਮੀ ਪਾਰਟੀ ਦੀ ਸਰਕਾਰ 2022 ਚ ਪਹਿਲੀ ਵਾਰ ਪੰਜਾਬ 'ਚ ਬਣੀ। ਸਾਡੇ ਤੋਂ ਪਹਿਲਾਂ ਜੇ ਮੈਂ ਗੱਲ ਕਰਾਂ, 2002 ਤੋਂ ਲੈ ਕੇ 2022 ਤੱਕ ਦੋ ਵਾਰ ਕਾਂਗਰਸ ਪਾਰਟੀ ਦੀ ਸਰਕਾਰ ਰਹੀ ਔਰ ਦੋ ਵਾਰ ਅਕਾਲੀ ਦਲ ਬੀਜੇਪੀ ਦੀ ਸਰਕਾਰ ਰਹੀ। ਇਹਨਾਂ ਦੋ ਦਹਾਕਿਆਂ ਦੇ ਸਮੇਂ ਦੇ ਦੌਰਾਨ ਪੰਜਾਬ ਦੇ ਨਾ ਨੌਜਵਾਨ ਲਈ ਰੋਡ ਮੈਪ ਸੀ, ਨਾ ਪੰਜਾਬ ਦੇ ਕਿਸਾਨ ਲਈ ਰੋਡ ਮੈਪ ਸੀ, ਨਾ ਪੰਜਾਬ ਦੇ ਮੁਲਾਜ਼ਮਾਂ ਲਈ ਰੋਡ ਮੈਪ ਸੀ, ਬਲਕਿ ਪੰਜਾਬ ਦੇ ਅੰਦਰ ਮਾਫੀਆ ਦੀ ਸ਼ੁਰੂਆਤ, ਬਲਕਿ ਪੰਜਾਬ ਨੂੰ ਬਰਬਾਦ ਕਰਨ ਦੇ ਲਈ ਨਵੀਆਂ-ਨਵੀਆਂ ਸਕੀਮਾਂ ਦੀ ਸ਼ੁਰੂਆਤ ਅਕਾਲੀ ਦਲ ਬੀਜੇਪੀ ਦੇ ਸਮੇਂ ਹੋਈ, ਕਾਂਗਰਸ ਪਾਰਟੀ ਦੇ ਸਮੇਂ ਹੋਈ। ਪੰਜਾਬ ਦੇ ਅੰਦਰ ਚਿੱਟੇ ਦਾ ਪ੍ਰਵੇਸ਼ ਪੰਜਾਬ ਦੀ ਜਵਾਨੀ ਨੂੰ ਮਾਰਨ ਦੇ ਲਈ, ਪੰਜਾਬ ਦੀ ਜਵਾਨੀ ਦੇ ਖਿਲਾਫ ਇੱਕ ਬਹੁਤ ਵੱਡੀ ਸਾਜ਼ਿਸ਼ ਸ਼੍ਰੋਮਣੀ ਅਕਾਲੀ ਦਲ ਤੇ ਬੀਜੇਪੀ ਨੇ ਘੜੀ। ਤੁਸੀਂ ਸਾਰੇ ਇਸ ਗੱਲ ਦੇ ਗਵਾਹ ਹੋਵੋਗੇ ਕਿ ਪਹਿਲੀ ਵਾਰ ਚਿੱਟਾ ਨਾਂ ਦਾ ਸ਼ਬਦ ਸ਼੍ਰੋਮਣੀ ਅਕਾਲੀ ਦਲ ਤੇ ਬੀਜੇਪੀ ਦੀ ਸਰਕਾਰ 'ਚ ਮਿਲਿਆ। ਪਹਿਲੀ ਵਾਰ ਪੰਜਾਬ ਦੇ ਬਜ਼ੁਰਗਾਂ ਨੇ, ਨੌਜਵਾਨਾਂ ਨੇ ਸੁਣਿਆ ਕਿ ਚਿੱਟਾ ਨਾਂ ਦਾ ਕੋਈ ਨਸ਼ਾ ਪੰਜਾਬ 'ਚ ਆਏਗਾ। ਔਰ ਉਸ ਸਮੇਂ ਪੰਜਾਬ 'ਚ ਅਕਾਲੀ ਦਲ ਬੀਜੇਪੀ ਦੀ ਸਰਕਾਰ ਸੀ ਔਰ ਉਸ ਦੇ ਨਸ਼ੇ ਦੇ ਵਪਾਰ ਨੂੰ ਪੰਜਾਬ ਦੇ ਹਰ ਤੱਕ ਪਹੁੰਚਾਉਣ ਦੀ ਜ਼ਿੰਮੇਵਾਰੀ ਅਕਾਲੀ ਦਲ ਬੀਜੇਪੀ ਨੇ ਲਾਈ। ਔਰ ਉਸ ਤੋਂ ਬਾਅਦ ਕਾਂਗਰਸ ਪਾਰਟੀ ਨੇ 2017 'ਚ ਸਰਕਾਰ ਬਣਾਈ ਤਾਂ ਸਾਡੇ ਧਾਰਮਿਕ ਗ੍ਰੰਥ ਉਹਨਾਂ ਤੱਕ ਨੂੰ ਨਹੀਂ ਬਖਸ਼ਿਆ। ਔਰ ਕਾਂਗਰਸ ਪਾਰਟੀ ਨੇ ਬੇਸ਼ੱਕ ਉਸ ਸਮੇਂ ਦੇ ਮੁੱਖ ਮੰਤਰੀ ਭਾਰਤੀ ਜਨਤਾ ਪਾਰਟੀ ਸ਼ਾਮਲ ਹੋਏ ਹੋ ਗਏ ਹੋਣ, ਚਲੇ ਗਏ ਹੋਣ ਕੈਪਟਨ ਸਾਹਿਬ, ਪਰ ਲੇਕਿਨ ਜਿਹੜੀ ਹੁਣ ਵੀ ਕਾਂਗਰਸ ਆ, ਜਿਹੜੀ ਬਚਦੀ ਖੁਚਦੀ ਕਾਂਗਰਸ ਆ, ਉਹਦੇ ਵੀ ਬਹੁਤ ਸਾਰੇ ਨੇਤਾ ਉਹਨਾਂ ਦੇ ਨਾਲ ਉਸ ਰੈਲੀ 'ਚ ਖੜੇ ਸੀ ਜਦੋਂ ਉਹਨਾਂ ਨੇ ਗੁਟਕਾ ਸਾਹਿਬ ਮੱਥੇ ਨੂੰ ਲਾ ਕੇ ਕਿਹਾ ਸੀਗਾ ਕਿ ਪੰਜਾਬ 'ਚੋਂ ਚਿੱਟਾ ਖਤਮ ਕਰੂੰਗਾ, ਪੰਜਾਬ 'ਚੋਂ ਨਸ਼ਾ ਖਤਮ ਕਰੂੰਗਾ। ਪਰ ਨਹੀਂ, 5 ਸਾਲ ਜੋ ਡਿਜ਼ਾਈਨ, ਜੋ ਸਾਜ਼ਿਸ਼ ਅਕਾਲੀ ਦਲ ਬੀਜੇਪੀ ਨੇ ਰਚੀ ਸੀ, ਉਸੇ ਸਾਜ਼ਿਸ਼ ਤੇ ਪਹਿਰਾ ਕਾਂਗਰਸ ਪਾਰਟੀ ਦਿੱਤਾ, ਕੈਪਟਨ ਸਾਹਿਬ ਨੇ ਦਿੱਤਾ। ਇਹ ਸੱਚ ਹੈ, ਇਸ ਪੰਜਾਬ ਦੇ ਲੋਕਾਂ ਦੇ ਸਾਹਮਣੇ। 2022 ਚ ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ ਚ ਆਈ ਤਾਂ ਆਉਣ ਸਾਰ ਸਭ ਤੋਂ ਪਹਿਲਾ ਹਮਲਾ ਅਸੀਂ ਨਸ਼ਾਖੋਰਾਂ ਦੇ ਖਿਲਾਫ ਕੀਤਾ, ਨਸ਼ਾ ਤਸਕਰਾਂ ਦੇ ਖਿਲਾਫ ਕੀਤਾ। ਪੰਜਾਬ ਦੇ ਨੌਜਵਾਨਾਂ ਨੂੰ ਬਚਾਉਣ ਦਾ ਕੰਮ ਦੀ ਸ਼ੁਰੂਆਤ ਹੋਈ। ਤੁਸੀਂ ਸਾਰੇ ਗਵਾਹ ਹੋਗੇ, ਮੈਂ ਵੀ ਉਸ ਪੰਜਾਬ ਕੈਬਨਿਟ ਦਾ ਹਿੱਸਾ ਜਿਹਨੇ ਪਹਿਲੀ ਵਾਰ ਜਦੋਂ ਸਰਕਾਰ ਬਣੀ ਤਾਂ ਪਹਿਲਾ ਇਸ਼ਤਿਹਾਰ 30,000 ਨੌਕਰੀਆਂ ਦਾ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਜਾਰੀ ਹੋਇਆ। ਪਹਿਲੀ ਕੈਬਨਿਟ ਦੇ ਅੰਦਰ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਅੰਦਰ ਪਹਿਲੀ ਵਾਰ ਹਰਾ ਪੈਨ ਪੰਜਾਬ ਦੇ ਨੌਜਵਾਨ ਦੇ ਹੱਕ 'ਚ ਚੱਲਿਆ। ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਨੇ ਪਹਿਲੀ ਕੈਬਨਿਟ ਦੇ ਅੰਦਰ 30,000 ਨੌਕਰੀ ਦਾ ਇਸ਼ਤਿਹਾਰ ਜਾਰੀ ਕਰਕੇ, ਐਡਵਰਟਾਈਜ਼ਮੈਂਟ ਜਾਰੀ ਕਰਕੇ ਇੱਕ ਇਤਿਹਾਸ ਸਿਰਜਿਆ ਕਿ ਪੰਜਾਬ ਦਾ ਨੌਜਵਾਨ ਉਹ ਨਸ਼ਿਆਂ ਤੋਂ ਦੂਰ ਔਰ ਰੁਜ਼ਗਾਰ ਦੇ ਨੇੜੇ ਜਾਊਗਾ ਔਰ ਰੁਜ਼ਗਾਰ ਪ੍ਰਾਪਤੀ ਵੱਲ ਵਧੂਗਾ। ਇਹ ਮੁਹਿੰਮ ਜਿਹੜੀ ਆ ਪੰਜਾਬ ਜਾਰੀ ਆ। ਅੱਜ ਅਸੀਂ 50,000 ਤੋਂ ਵੱਧ ਨੌਕਰੀਆਂ ਦੇ ਕੇ ਪੰਜਾਬ ਦੇ ਨੌਜਵਾਨਾਂ ਨੂੰ ਦਾ ਵਿਸ਼ਵਾਸ ਬਹਾਲ ਕੀਤਾਗਾ।
ਪੰਜਾਬ ਦੇ ਨੌਜਵਾਨ ਦਾ ਵਿਸ਼ਵਾਸ ਬਹਾਲ ਹੋਇਆਗਾ ਕਿ ਪੰਜਾਬ ਤਰੱਕੀ ਦੀ ਅਲੀਹਾਂ ਤੇ ਚੱਲ ਪਿਆ, ਕਿਉਂਕਿ ਉਜੜਦੇ ਪੰਜਾਬ ਦੀ ਨੀਂਹ ਕਿ ਪੰਜਾਬ ਨੂੰ ਕਿਵੇਂ ਉਜਾੜਨਾਗਾ, ਪੰਜਾਬ ਨੂੰ ਕਿਵੇਂ ਬਰਬਾਦ ਕਰਨਾਗਾ, ਇਹਦੀ ਨੀਂਹ ਕਾਂਗਰਸ ਪਾਰਟੀ ਨੇ ਰੱਖੀ, ਅਕਾਲੀ ਦਲ ਬੀਜੇਪੀ ਨੇ ਰੱਖੀ। ਪਰ ਲੇਕਿਨ ਅਸੀਂ ਇੱਕ ਬਸਦਾ ਪੰਜਾਬ ਬਣਾ ਰਹੇ ਹਾਂ। ਇੱਕ ਉਹ ਪੰਜਾਬ ਜਿਹੜਾ ਘੁੱਗ ਬਸਦਾ ਹੁੰਦਾ ਸੀਗਾ, ਜਿਹੜਾ ਦੇਸ਼ ਦੇ ਉੱਤੇ ਦੇਸ਼ ਦੇ ਲੋਕ ਬੜੇ ਮਾਣ ਨਾਲ ਕਹਿੰਦੇ ਹੁੰਦੇ ਸੀਗੇ ਕਿ ਹਾਂ ਜੀ, ਪੰਜਾਬ ਸਾਡਾ ਨੰਬਰ 1 ਸੂਬਾ ਗਾ। ਅੱਜ ਅਸੀਂ ਉਹਨੂੰ ਬਸਦਾ ਪੰਜਾਬ ਬਣਾ ਰਹੇ ਹਾਂ, ਜਿਹੜਾ ਕਿ ਅਕਾਲੀ ਦਲ, ਬੀਜੇਪੀ ਔਰ ਕਾਂਗਰਸ ਦੇ ਸਮੇਂ ਉਜੜਦਾ ਪੰਜਾਬ ਬਣਾਤਾ ਸੀ। ਇਹਨਾਂ ਦੇ ਸਮੇਂ ਪੰਜਾਬ ਵਿੱਚ ਪਰਿਵਾਰਵਾਦ ਭਾਰੂ ਸੀਗਾ। ਜਦੋਂ ਪੰਜਾਬ ਵਿੱਚ ਅਕਾਲੀ ਦਲ, ਬੀਜੇਪੀ ਔਰ ਕਾਂਗਰਸ ਦੀ ਸਰਕਾਰ ਰਹੀ ਆ, ਤਾਂ ਪੰਜਾਬ 'ਚ ਪਰਿਵਾਰਵਾਦ ਭਾਰੂ ਸੀਗਾ। ਪਰਿਵਾਰਾਂ ਦੇ ਰਾਹੀਂ ਨੌਕਰੀਆਂ ਵੰਡੀਆਂ ਜਾਂਦੀਆਂ ਸੀਗੀਆਂ। ਤੁਸੀਂ ਸਾਰੇ ਗਵਾਹ ਹੋਗੇ ਕਿ ਪਿਛਲੀ ਕਾਂਗਰਸ ਦੇ ਸਮੇਂ ਵੀ ਕੁਝ ਇੰਸਪੈਕਟਰ ਉਹ ਕਾਂਗਰਸ ਪਾਰਟੀ ਨੇ ਆਪਣੇ ਪਰਿਵਾਰਾਂ ਦੇ ਬੰਦੇ, ਵਿਅਕਤੀ ਕੈਬਨਿਟ 'ਚ ਸਪੈਸ਼ਲ ਮਨਜ਼ੂਰੀਆਂ ਦੇ ਕੇ ਲਾਏ ਸੀ। ਕੈਬਨਿਟ ਦੇ ਅੰਦਰ ਸਪੈਸ਼ਲ ਮਨਜ਼ੂਰੀਆਂ ਦੇ ਕੇ ਪਰਿਵਾਰਵਾਦ ਨੂੰ ਕਾਂਗਰਸ ਪਾਰਟੀ ਨੇ ਕਿਵੇਂ ਵਧਾਇਆ ਸੀ, ਇਹ ਸਾਰਾ ਪੰਜਾਬ ਜਾਣਦਾ। ਪਰ ਲੇਕਿਨ ਅਸੀਂ ਕੀ ਵਧਾਇਆ? ਅਸੀਂ ਪੰਜਾਬ ਬਾਦ ਵਧਾਇਆਗਾ। ਅਸੀਂ ਪੰਜਾਬ ਦੇ ਅੰਦਰ ਪੰਜਾਬ ਦੇ ਲੋਕਾਂ ਨੂੰ ਹੋਰ ਤਾਕਤਵਰ ਕੀਤਾਗਾ। ਅਸੀਂ ਪਰਿਵਾਰਵਾਦ ਨਹੀਂ ਵਧਾਇਆ। ਪੰਜਾਬ 'ਚ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਪਰਿਵਾਰਵਾਦ ਦਾ ਖਾਤਮਾ ਕੀਤਾ, ਜਿਹੜਾ ਪਰਿਵਾਰਵਾਦ ਅਕਾਲੀ ਦਲ ਚੱਲਦਾ ਹੁੰਦਾ ਸੀ, ਜਿਹੜਾ ਪਰਿਵਾਰਵਾਦ ਕਾਂਗਰਸ ਪਾਰਟੀ ਚੱਲਦਾ ਹੁੰਦਾ ਸੀ, ਕਿਉਂਕਿ ਤੁਸੀਂ ਤਾਂ ਅੱਜ ਵੀ ਗਵਾਹ ਗੇ। ਉਹ ਪਰਿਵਾਰ ਨੂੰ ਬਚਾਉਣ ਲਈ ਹਾਲਾਂਕਿ ਉਹਨਾਂ ਨੇ ਆਪਣੀਆਂ ਪਾਰਟੀਆਂ ਕੁਰਬਾਨ ਕਰਤੀਆਂ, ਹਜੇ ਵੀ ਉਹਨਾਂ ਦੀ ਜਿਹੜੀ ਉਹ ਆਪਣੀਆਂ ਪਾਰਟੀਆਂ ਦੀ ਕੁਰਬਾਨੀ ਦੇ ਰਹੇ ਨੇ, ਪਰ ਲੇਕਿਨ ਅੱਜ ਵੀ ਉਹ ਆਪਣੇ ਪਰਿਵਾਰਾਂ ਨੂੰ ਬਚਾ ਰਹੇ ਨੇਗੇ। ਪਰ ਲੇਕਿਨ ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ ਦੇ ਲੋਕਾਂ ਨੂੰ ਅੱਗੇ ਲੈ ਕੇ ਜਾ ਰਹੀ ਹੈ। ਪੰਜਾਬ ਬਾਦ ਦਾ ਸੀ ਜਿਹੜਾ ਸਿਲਸਿਲਾ ਪੰਜਾਬ ਸ਼ੁਰੂ ਕੀਤਾ ਸੀ। ਇਸੇ ਕਰਕੇ ਅਸੀਂ ਅੱਜ ਦੇ ਬਜਟ ਦਾ ਥੀਮ ਵੀ ਇਹੀ ਰੱਖਿਆ ਕਿ ਬਦਲਦਾ ਪੰਜਾਬ, ਕਿਉਂਕਿ ਪੰਜਾਬ ਦੇ ਲੋਕਾਂ ਨੇ ਆਮ ਆਦਮੀ ਪਾਰਟੀ ਨੂੰ, ਜਿਹਨੇ ਕਿ 17 ਚ ਪਹਿਲੀ ਇਲੈਕਸ਼ਨ ਲੜੀ, ਆਮ ਆਦਮੀ ਪਾਰਟੀ ਨੇ 2017 ਚ ਪਹਿਲੀ ਇਲੈਕਸ਼ਨ ਲੜੀ ਔਰ 2027 22 ਚ ਦੂਜੀ ਇਲੈਕਸ਼ਨ ਲੜੀ। ਪੰਜਾਬ ਦੇ ਸਿਆਸੀ ਸੀਨ ਦੇ ਅੰਦਰ ਕਦੇ ਐਡਾ ਵੱਡਾ ਫੇਰ ਬਦਲ ਨਹੀਂ ਹੋਇਆ। ਹੁਣ ਤੱਕ ਰਵਾਇਤੀ ਪਾਰਟੀਆਂ, ਟ੍ਰੈਡੀਸ਼ਨਲ ਪਾਰਟੀਆਂ ਪੰਜਾਬ ਤੇ ਰਾਜ ਕਰਦੀਆਂ ਰਹੀਆਂ। 17 ਦੇ ਵਿੱਚ ਆਮ ਆਦਮੀ ਪਾਰਟੀ ਨੇ ਡੈਬਿਊ ਕੀਤਾ, ਆਮ ਆਦਮੀ ਪਾਰਟੀ ਨੇ ਇਲੈਕਸ਼ਨ ਲੜੀ ਤਾਂ 20 ਵਿਧਾਇਕ ਆਏ ਔਰ ਜਦੋਂ 2022 ਚ ਲੜੀ ਤਾਂ 92 ਵਿਧਾਇਕ ਆਏ। ਪੰਜਾਬ ਦੇ ਲੋਕਾਂ ਨੇ ਬਦਲਾਵ ਨੂੰ ਵੋਟ ਦਿੱਤੀ।
ਪੰਜਾਬ ਦੇ ਲੋਕਾਂ ਨੇ ਚੇਂਜ ਨੂੰ ਵੋਟ ਦਿੱਤੀ, ਬਦਲਾਵ ਨੂੰ ਵੋਟ ਦਿੱਤੀ ਔਰ ਪਿਛਲੇ 3 ਸਾਲਾਂ ਤੋਂ ਬਦਲਾਵ ਜਿਹੜਾ ਉਹ ਜਾਰੀ ਆ। ਇਸੇ ਗੱਲ ਕਰਕੇ ਅੱਜ ਇਸ ਅਸੀਂ ਬਜਟ ਦਾ ਨਾਮ ਵੀ ਬਦਲਾਵ ਵਾਲਾ ਬਜਟ ਰੱਖਿਆ ਗਿਆ, ਬਦਲਦਾ ਪੰਜਾਬ। ਸੋ ਮੇਰਾ ਕਹਿਣ ਦਾ ਭਾਵ, ਜਿਹੜੇ ਮਰਜ਼ੀ ਖੇਤਰ 'ਚ ਦੇਖ ਲਈਏ, ਸੋ ਆਮ ਆਦਮੀ ਪਾਰਟੀ ਨੇ ਹਰੇਕ ਖੇਤਰ ਦੇ ਅੰਦਰ ਪਿਛਲੇ 3 ਸਾਲਾਂ 'ਚ ਲਾ ਮਿਸਾਲ ਤਰੱਕੀ ਕੀਤੀ ਆ। ਆਮ ਆਦਮੀ ਪਾਰਟੀ ਦੀ ਸਰਕਾਰ ਨੇ 3 ਸਾਲਾਂ 'ਚ ਜਿਹੜੇ ਅਕਾਲੀ ਦਲ ਦੇ 5 ਸਾਲ, ਕਾਂਗਰਸ ਦੇ 5 ਸਾਲ, ਉਹਨਾਂ ਦੇ 5-5 ਸਾਲ ਲਾ ਲਈਏ ਤਾਂ ਆਮ ਆਦਮੀ ਪਾਰਟੀ ਦੇ 3 ਸਾਲ ਲਾ ਲਈਏ, ਚਾਹੇ ਉਹ ਕੈਪੀਟਲ ਕ੍ਰੀਏਸ਼ਨ ਦੀ ਗੱਲ ਆ, ਚਾਹੇ ਉਹ ਕੈਪੀਟਲ ਦੀ ਗੱਲ ਆ, ਕੈਪੀਟਲ ਕ੍ਰੀਏਸ਼ਨ ਦੀ ਗੱਲ ਆ, ਕੈਪੀਟਲ ਐਸੈਟ ਦੀ ਗੱਲ ਆ, ਚਾਹੇ ਉਹ ਰੈਵਨਿਊ ਵਧਾਉਣ ਦੀ ਗੱਲ ਆ, ਚਾਹੇ ਉਹ ਮਾਲੀਏ ਖਰਚੇ ਘਟਾਉਣ ਦੀ ਗੱਲ ਆ, ਚਾਹੇ ਉਹ ਨੌਕਰੀਆਂ ਦੇਣ ਦੀ ਗੱਲ ਆ ਗਈ, ਅਸੀਂ 3 ਸਾਲਾਂ 'ਚ ਉਹਨਾਂ ਦੇ 5-5 ਸਾਲਾਂ ਨਾਲ ਭਾਰੂ ਆ। ਬਲਕਿ ਅਸੀਂ ਤਾਂ ਜੋ ਸਾਡੀ ਪਾਰਟੀ ਦਾ ਨਾਰਾ ਗਾ ਕਿ ਕਰਪਸ਼ਨ ਖਤਮ ਕਰਨਾ, ਉਸ ਮੁਹਿੰਮ ਨੂੰ ਵੀ ਸਿਖਰਾਂ ਤੇ ਲੈ ਗਏ, ਉਹਦੇ ਤਹਿਤ ਵੀ ਵੱਡੇ ਵੱਡੇ ਫੈਸਲੇ ਕੀਤੇ। ਸੋ ਮੇਰਾ ਕਹਿਣ ਦਾ ਭਾਵ ਆ ਕਿ ਅੱਜ ਪੰਜਾਬ ਜਿਹੜਾ ਕਿਸੇ ਸਮੇਂ ਉੱਜੜਦਾ ਪੰਜਾਬ ਬਣ ਗਿਆ ਸੀ, ਅੱਜ ਉਹ ਵਸਦਾ ਪੰਜਾਬ ਬਣ ਗਿਆ। ਅੱਜ ਕਿਸੇ ਸਮੇਂ ਜੋ ਬੱਤੀ ਗੁੱਲ ਪੰਜਾਬ ਹੁੰਦਾ ਸੀ, ਕਿਉਂਕਿ ਪੰਜਾਬ 'ਚ ਲਾਈਟ ਹੀ ਨਹੀਂ ਆਉਂਦੀ ਸੀਗੀ, ਬਿਜਲੀ ਨਹੀਂ ਆਉਂਦੀ ਸੀਗੀ, ਅੱਜ ਬੱਤੀ ਫੁੱਲ ਪੰਜਾਬ ਬਣ ਗਿਆ। ਕਿਉਂਕਿ ਅੱਜ ਜੇ ਮੈਂ ਗੱਲ ਕਰਾਂ ਤਾਂ ਪੰਜਾਬ ਦੇ ਕਿਸਾਨ ਨੂੰ 8 ਘੰਟੇ ਦੀ 16-16 ਘੰਟੇ ਬਿਜਲੀ ਜਾਰੀ ਆ। ਪੰਜਾਬ ਦੇ ਕਿਸਾਨਾਂ ਨੂੰ 16-16 ਘੰਟੇ ਜਿਹੜੀ ਬਿਜਲੀ ਆ ਉਹ ਮਿਲਦੀ ਆ। ਇੱਥੋਂ ਪਤਾ ਲੱਗਦਾ ਕਿ ਪੰਜਾਬ ਦੇ ਅੰਦਰ ਆਮ ਆਦਮੀ ਪਾਰਟੀ ਦੀ ਸਰਕਾਰ ਲਗਾਤਾਰ ਪੰਜਾਬ ਦੀ ਆਰਥਿਕ ਤਰੱਕੀ ਕਰ ਰਹੀ ਆ। ਜੇ ਮੈਂ ਗੱਲ ਕਰਾਂ 2025-26 ਬਜਟ ਦੀ, 2025-26 ਦੇ ਬਜਟ ਦੀ, ਤਾਂ ਇਹ ਬਜਟ ਜਿਹੜਾ ਅਸੀਂ ਇਹਦੇ ਚ ਐਕਸਪੈਂਡੀਚਰ ਦੇ ਅਨੁਮਾਨ ਲਾਏ ਨੇਗੇ 2,36,000 ਕਰੋੜ ਰੁਪਏ, 2,36,080 ਕਰੋੜ ਰੁਪਏ ਦੇ ਅਨੁਮਾਨ ਜਿਹੜੇ ਨੇਗੇ ਉਹ 2025-26 ਲਈ ਲਾਏ ਨੇਗੇ, ਜਿਹਦੇ ਅੰਦਰ ਟੋਟਲ ਰੈਵਨਿਊ ਰਸੀਟ ਜਿਹੜੀਆਂ ਨੇਗੀਆਂ, ਟੋਟਲ ਰੈਵਨਿਊ ਰਸੀਟ ਜਿਹੜੀਆਂ ਨੇਗੀਆਂ ਉਹ 1,11,740 ਕਰੋੜ ਰੁਪਏ, ਜਿਹਦੇ ਵਿੱਚ 8% ਦਾ ਵਾਧਾ ਅਸੀਂ ਅਨੁਮਾਨਿਤ ਕੀਤਾ ਕਿ 8% ਦੇ ਵਾਧੇ ਦੇ ਨਾਲ ਅਸੀਂ ਇਹ ਟੀਚੇ ਹਾਸਲ ਕਰਾਂਗੇ। ਇਸੇ ਤਰੀਕੇ estimate of state own tax ਅਤੇ non tax receipts, state own tax ਅਤੇ ਨਾਨ ਟੈਕਸ ਰਸੀਟ ਦੇ ਅੰਦਰ 75,461 ਰੁਪਏ, 75,461 ਰੁਪਏ, ਇਹਦੇ ਵਿੱਚ ਵੀ ਅਸੀਂ 10% ਜਿਹੜਾ ਉਹ ਵਾਧਾ ਕੀਤਾ ਗਿਆ। ਇਸੇ ਤਰੀਕੇ ਰੈਵਨਿਊ ਐਕਸਪੈਂਡੀਚਰ 1,35,698 ਕਰੋੜ ਰੁਪਏ ਔਰ ਕੈਪੀਟਲ ਐਕਸਪੈਂਡੀਚਰ ਜਿਹੜਾ, effective capital expenditure ਜਿਹੜਾ ਉਹ 11,907 ਕਰੋੜ ਰੁਪਏ, ਜਿਹੜਾ ਕਿ ਕਾਫੀ ਵੱਡਾ ਵਾਧਾ ਗਾ। ਇਸੇ ਤਰੀਕੇ ਇਫੈਕਟਿਵ ਰੈਵਨਿਊ ਡੈਫੀਸਿਟ ਜਿਹੜਾ 22,352 ਕਰੋੜ ਰੁਪਏ, ਯਾਨੀ ਕਿ 2.51, 2.51 ਆਫ the GSDP। ਇਸੇ ਤਰੀਕੇ ਫਿਸਕਲ ਡੈਫਿਸਿਟ 34,201 ਕਰੋੜ ਰੁਪਏ, ਯਾਨੀ ਕਿ 3.84%, 3.84% ਆਫ the GSDP। So GSDP ਜਿਹੜੀ ਆ ਉਹ ਕਰੰਟ ਈਅਰ 'ਚ 9% ਵਾਧੇ ਦੇ ਨਾਲ ਉਹਨੇ ਗਰੋਥ ਕੀਤਾਗਾ ਔਰ ਅਗਲੇ ਸਾਲ ਅਸੀਂ GSDP ਜਿਹੜੀ ਆ ਉਹਦਾ ਵਾਧਾ 10% ਟਾਰਗੇਟ ਕੀਤਾ ਕਿ 10% ਸਾਡਾ ਵਾਧਾ ਹੋਊਗਾ। ਇਹ ਮੈਂ ਸਮਝਦਾ ਅੱਜ ਦੇ ਇਸ ਬਜਟ ਦੀਆਂ ਮੁੱਖ ਬਿੰਦੂ ਸੀ। ਇਹਦੇ ਨਾਲ ਦੀ ਨਾਲ ਜੇ ਤੁਸੀਂ ਚਾਹੁੰਦੇ ਹੋ ਤਾਂ ਮੈਂ ਕੱਲੇ ਕੱਲੇ ਐਜੂਕੇਸ਼ਨ ਦੇ ਅੰਦਰ ਸਾਰਿਆਂ ਦਾ ਜ਼ਰੂਰ ਦੱਸਦਾ, ਜਿਸ ਤਰ੍ਹਾਂ ਪਹਿਲਾਂ ਕਿਹਾਗਾ ਕਿ 25-26 ਦੇ ਅੰਦਰ GSDP 10% ਰਹਿਣ ਦੀ ਉਮੀਦ ਆ, ਜਿਹਦਾ ਕਿ ਕੁੱਲ ਟੋਟਲ 8,91,301 ਕਰੋੜ ਰੁਪਏ ਹੋਵੇਗੀ, ਜਿਹੜੀ ਕਿ ਕਰੰਟ ਪ੍ਰੈਜ਼ੈਂਟ ਈਅਰ ਦੇ ਅੰਦਰ 8,09,538 ਕਰੋੜ ਰੁਪਏ, ਯਾਨੀ ਕਿ ਲਗਭਗ 9% ਦਾ ਵਾਧਾ ਇਹਦੇ 'ਚ ਦਰਜ ਕੀਤਾ ਗਿਆ, ਜੋ ਇੱਕ ਮੈਂ ਸਮਝਦਾ ਬਹੁਤ ਹੀ ਅੱਛਾ ਸੰਕੇਤ ਆ ਪੰਜਾਬ ਦੀ ਇਕਨੋਮੀ ਨੂੰ ਸੁਧਾਰਨ ਦਾ। ਸੋ ਕਿਉਂਕਿ ਕਿਸੇ ਸਮੇਂ ਆਰਥਿਕ ਪੱਖੋਂ ਕਮਜ਼ੋਰ ਪੰਜਾਬ ਸੀ, ਅਸੀਂ ਹੁਣ ਇਸ ਨੂੰ ਆਰਥਿਕ ਪੱਖੋਂ ਮਜ਼ਬੂਤ ਪੰਜਾਬ ਜਿਹੜਾ ਉਹ ਬਣਾ ਰਹੇ ਹਾਂਗੇ। ਇਹਦੇ ਨਾਲ ਦੀ ਨਾਲ ਜਿਹੜਾ ਸਾਡਾ ਇਫੈਕਟਿਵ ਰੈਵਨਿਊ ਡੈਫੀਸਿਟ ਅਤੇ ਫਿਸਕਲ ਡੈਫੀਸਿਟ ਉਹ ਕ੍ਰਮਵਾਰ 2.51 ਅਤੇ 3.84 ਜਿਹੜਾ ਉਹ ਹੋਣ ਦੀ ਸਾਨੂੰ ਉਮੀਦ ਆ। ਸੋ ਇੱਥੋਂ ਸਿੱਧ ਹੁੰਦਾ ਕਿ ਅਸੀਂ ਫਿਸਕਲ ਕੰਸੋਲੀਡੇਸ਼ਨ ਵੱਲ ਲਗਾਤਾਰ ਅੱਗੇ ਵਧ ਰਹੇ ਹਾਂਗੇ। ਅਸੀਂ ਪੰਜਾਬ ਦੀ ਇਕਨੋਮੀ ਨੂੰ ਹੋਰ ਅੱਛਾ ਕਰ ਰਹੇ ਹਾਂ। ਯੁੱਧ ਨਸ਼ਿਆਂ ਦੇ ਵਿਰੁੱਧ ਇੱਕ ਵੱਡੀ ਮੁਹਿੰਮ ਜਿਹੜੀ ਆ ਪੰਜਾਬ ਸ਼ੁਰੂ ਹੋਈ ਆ, ਜਿਹਦੇ ਅੰਦਰ ਅਸੀਂ ਵੱਖ-ਵੱਖ ਉਹ ਬੰਦ ਕੀਤੇ ਨੇਗੇ ਔਰ 5000 ਅਸੀਂ ਨੌਜਵਾਨਾਂ ਨੂੰ, ਪੰਜਾਬ ਦੇ ਉਦਮੀ ਨੌਜਵਾਨਾਂ ਨੂੰ ਪੰਜਾਬ ਹੋਮਗਾਰਡ 'ਚ ਭਰਤੀ ਕਰਾਂਗੇ, ਜਿਹੜੇ ਕਿ ਸੈਕੰਡ ਲਾਈਨ ਆਫ ਡਿਫੈਂਸ ਬਣਨਗੇ BSF ਤੋਂ ਬਾਅਦ, ਤਾਂ ਕਿ ਸਾਡਾ ਉੱਥੇ ਜਿਹੜਾ ਡਰੋਨ ਦੇ ਰਾਹੀਂ, ਜਾਂ ਕਿਸੇ ਹੋਰ ਤਰੀਕੇ ਦੇ ਨਾਲ ਜਿਹੜਾ ਨਸ਼ਾ ਗਾ, ਉਹ ਜਿਹੜਾ ਸਰਹੱਦ ਤੋਂ ਪਾਰ ਆਉਂਦਾ ਗਾ, ਉਹਨੂੰ ਰੋਕਣ ਦੇ ਅੰਦਰ ਅਸੀਂ ਪੰਜਾਬ ਜਿਹੜੀ ਆਪਣੀ ਭੂਮਿਕਾ ਨਿਭਾ ਸਕੇ, ਕਿਉਂਕਿ ਵੈਸੇ ਤਾਂ ਇਹ ਡਿਊਟੀ ਜਿਹੜੀ ਆ ਗਵਰਨਮੈਂਟ ਆਫ ਇੰਡੀਆ ਦੇ ਸੈਂਟਰ ਦੀ ਆ ਸਰਹੱਦ ਦੇ ਉੱਤੇ ਕੰਮ ਕਰਨ ਦੀ, ਕਿਉਂਕਿ 50 ਕਿਲੋਮੀਟਰ ਦਾ ਏਰੀਆ ਜਿਹੜਾ ਉਹ ਬੀਐਸਐਫ ਦੇ ਹਿੱਸੇ ਆਉਂਦਾ ਗਾ। ਪਰ ਲੇਕਿਨ ਕਿਤੇ ਨਾ ਕਿਤੇ ਅਸੀਂ ਚਾਹੁੰਦੇ ਹਾਂ ਕਿ ਪੰਜਾਬ ਜਿਹੜਾ ਇਸ ਦੇ ਹਿੱਸਾ ਪਾਵੇ ਔਰ ਇਹ ਜਿਹੜੀ ਸਮੱਸਿਆ ਇਹਨੂੰ ਅਸੀਂ ਜੜ੍ਹ ਤੋਂ ਖਤਮ ਕਰੀਏ। ਔਰ ਇਹਦੇ ਲਈ ਅਸੀਂ ਐਂਟੀ ਡਰੋਨ ਸਿਸਟਮ ਜਿਹੜਾ, ਐਂਟੀ ਡਰੋਨ ਸਿਸਟਮ ਉਹ ਵੀ ਵਿਕਸਿਤ ਕਰ ਰਹੇ ਹਾਂ। ਉਹਦੇ ਅਸੀਂ ਮੋਡਿਊਲ ਦੇ ਅਸੀਂ ਜਿਹੜੇ ਨੇ ਟ੍ਰਾਇਲ ਵੀ ਲਏ ਨੇਗੇ ਔਰ ਇਹਦੇ ਲਈ 110 ਕਰੋੜ ਰੁਪਏ ਦਾ ਉਪਬੰਧ ਅਸੀਂ ਇਸ ਉਹਦੇ 'ਚ ਬਜਟ ਕੀਤਾ ਗਿਆ। ਇਹਦੇ ਨਾਲ ਦੀ ਨਾਲ ਅਸੀਂ ਡਰੱਗ ਸੈਂਸਸ ਜਿਹੜੀ ਆ, ਬਹੁਤ ਵੱਡੀ ਗੱਲ ਹੈ ਕਿ ਡਰੱਗ ਸੈਂਸਸ ਅਸੀਂ ਪੰਜਾਬ 'ਚ ਕਰਾ ਰਹੇ ਹਾਂਗੇ, ਜਿਹਦੇ ਨਾਲ ਅਸੀਂ ਹਰ ਗਰਾਊਂਡ ਲੈਵਲ ਤੇ ਜਿਹੜੇ ਨੇ ਉਹ ਵੇਰਵੇ ਇਕੱਤਰ ਕਰਾਂਗੇ ਔਰ ਇਹਦੇ ਲਈ ਤੇ 150 ਕਰੋੜ ਰੁਪਇਆ ਜਿਹੜਾ ਖਰਚ ਹੋਣ ਦੀ ਸੰਭਾਵਨਾ ਗੀ। ਇਹਦੇ ਨਾਲ ਦੀ ਨਾਲ ਜਿਹੜਾ ਐਮਰਜੈਂਸੀ ਰਿਸਪਾਂਸ ਵਹੀਕਲ ਆ, ਉਹਦੇ ਅੰਦਰ ਵੀ ਅਸੀਂ ਲਗਭਗ 125 ਕਰੋੜ ਰੁਪਏ ਨਵੇਂ ERB vehicle ਖਰੀਦਣ ਦੇ ਲਈ ਔਰ 53 ਕਰੋੜ ਰੁਪਏ ਜਿਹੜਾ ਨਵਾਂ ਉਹਨਾਂ ਦਾ ਹੈੱਡਕੁਆਟਰ ਬਣਾਉਣ ਲਈ, ਉਹਦੀ ਵੀ ਤਜਵੀਜ਼ ਜਿਹੜੀ ਆ ਇਸ ਬਜਟ ਦੇ ਵਿੱਚ ਕੀਤੀ ਆ। ਸੋ ਇਸ ਤੋਂ ਬਿਨਾਂ ਚਾਹੇ ਉਹ ਖੇਡਾਂ ਦੀ ਗੱਲ ਕਰੀਏ, ਖੇਡਾਂ ਦਾ ਜਿਹੜਾ ਬਜਟ ਆ, ਉਹ ਪਹਿਲੀ ਵਾਰ ਹੋਇਆ ਕਿ ਪੰਜਾਬ ਦਾ ਖੇਡਾਂ ਦਾ ਬਜਟ ਜਿਹੜਾ ਉਹਦੇ ਅੰਦਰ ਬਹੁਤ ਵੱਡਾ ਵਾਧਾ ਹੋਇਆ, ਲਗਭਗ 979 ਕਰੋੜ ਰੁਪਏ। 979 ਕਰੋੜ ਦਾ ਬੰਦ ਜਿਹੜਾ ਉਹ ਸਪੋਰਟਸ ਦੇ ਖੇਤਰ ਦੇ ਅੰਦਰ ਕੀਤਾ ਗਿਆ ਕਿ 979 ਕਰੋੜ ਰੁਪਏ ਜਿਹੜੇ ਨੇ ਉਹ ਸਾਡੀਆਂ ਨਰਸਰੀਆਂ ਤੇ ਖਰਚੇ ਕਰਨਗੇ, ਖੇਡ ਮੈਦਾਨਾਂ ਤੇ ਖਰਚੇ ਜਾਣਗੇ, ਤਾਂ ਕਿ ਸਾਡੇ ਨੌਜਵਾਨ ਨੂੰ, ਯੂਥ ਨੂੰ ਜਿਹੜਾ ਉਹ ਨਸ਼ਿਆਂ ਤੋਂ ਜਾਣ ਤੋਂ ਰੋਕਿਆ ਜਾਊਗਾ ਕਿ ਉਹ ਨਸ਼ਿਆਂ ਵੱਲ ਨਾ ਜਾਣ। ਔਰ ਜਦੋਂ ਨਸ਼ਿਆਂ ਦਾ ਖਾਤਮਾ ਹੋਊਗਾ, ਸਾਡੀ ਪੂਰਨ ਜਿਹੜੀ ਸਾਨੂੰ ਉਮੀਦ ਆ ਕਿ ਸਾਰੇ ਉਹ ਬੱਚੇ ਜਿਹੜੇ ਨੇਗੇ ਉਹ ਗਰਾਊਂਡਾਂ 'ਚ ਆਉਣਗੇ, ਖੇਡ ਮੈਦਾਨਾਂ 'ਚ ਆਉਣਗੇ ਔਰ ਪੰਜਾਬ ਦਾ ਨਾਮ ਵੀ ਉੱਚਾ ਕਰਨਗੇ। ਕਿਉਂਕਿ ਕਿਸੇ ਸਮੇਂ ਜਦੋਂ ਅਕਾਲੀ ਦਲ ਬੀਜੇਪੀ ਦੀ ਸਰਕਾਰ ਸੀ ਜਾਂ ਕਾਂਗਰਸ ਪਾਰਟੀ ਦੀ ਸਰਕਾਰ ਸੀ, ਜੇ ਉਹਨਾਂ 10 ਸਾਲ ਦਾ ਲੇਖਾ ਜੋਖਾ ਕਰ ਲਈਏ, 2012 ਤੋਂ 22 ਤੱਕ, ਉਹਨਾਂ ਦੁਆਰਾ ਰੱਖੇ ਬਜਟ ਤੋਂ ਜਿਹੜਾ ਇਸ ਸਾਲ ਦਾ ਰੱਖਿਆ ਬਜਟ ਆ, ਉਹ ਕਿਤੇ ਚੌਖਾ ਉਹਦੇ 'ਚ ਜਿਹੜਾ ਵਾਧਾ ਗਾ। ਇਸ ਤੋਂ ਬਿਨਾਂ ਜਿਹੜੇ ਮੁਹੱਲਾ ਕਲੀਨਿਕ ਦੀ ਗੱਲ ਕਿ ਪੰਜਾਬ ਦੇ ਅੰਦਰ ਮੁਹੱਲਾ ਕਲੀਨਿਕ, ਉਹਦੇ ਅੰਦਰ 881 ਮੁਹੱਲਾ ਕਲੀਨਿਕ ਅਸੀਂ ਆਲਰੇਡੀ ਸਥਾਪਿਤ ਕਰ ਚੁੱਕੇ ਹਾਂ। ਸਭ ਤੋਂ ਵੱਡੀ ਗੱਲ, ਮੈਨੂੰ ਬੜੇ ਮਾਣ ਤੇ ਖੁਸ਼ੀ ਨਾਲ ਮੈਂ ਪੰਜਾਬ ਦੇ ਲੋਕਾਂ ਨੂੰ ਤੁਹਾਡੇ ਜਰੀਏ ਸਾਂਝੀ ਕਰ ਰਿਹਾ ਕਿ ਜਿਹੜੇ 45 ਲੱਖ ਲੋਕ ਸਰਕਾਰੀ ਸਿਹਤ ਬੀਮਾ ਯੋਜਨਾ ਚ ਆਉਂਦੇ ਸੀ, 45 ਲੱਖ ਲੋਕ ਜਿਹੜੇ ਨੇ ਉਹ ਸਿਹਤ ਬੀਮਾ ਯੋਜਨਾ ਚ ਆਉਂਦੇ ਸੀ, ਜਿਨ੍ਹਾਂ ਚੋਂ 16 ਲੱਖ ਪਰਿਵਾਰ ਜਿਹੜੇ ਸੀਗੇ ਉਹ ਕੇਂਦਰ ਦੀ ਆਯੁਸ਼ਮਾਨ ਯੋਜਨਾ ਤਹਿਤ ਆਉਂਦੇ ਸੀ ਔਰ ਬਾਕੀ 29 ਲੱਖ ਪਰਿਵਾਰ ਜਿਹੜੇ ਨੇਗੇ ਉਹ ਪੰਜਾਬ ਸਰਕਾਰ ਦੇ ਸ੍ਰੀ ਮੁੱਖ ਮੰਤਰੀ ਸਰਬੱਤ ਸਿਹਤ ਬੀਮਾ ਯੋਜਨਾ ਚ ਆਉਂਦੇ ਸੀ, ਮੁੱਖ ਮੰਤਰੀ ਸਰਬੱਤ ਸਿਹਤ ਬੀਮਾ ਯੋਜਨਾ ਚ ਆਉਂਦੇ ਸੀਗੇ। ਸੋ ਹੁਣ ਜਿਹੜੀ ਆ ਉਹਦੇ ਵਿੱਚ ਅਸੀਂ ਨੇ ਸਾਰੇ ਪੰਜਾਬ ਦੇ 65 ਲੱਖ ਪਰਿਵਾਰਾਂ ਨੂੰ, 65 ਲੱਖ ਪਰਿਵਾਰਾਂ ਨੂੰ ਜਿਹੜਾ ਫੈਮਿਲੀਜ਼ ਨੂੰ ਕਵਰ ਕਰਨ ਦਾ ਅਸੀਂ ਪ੍ਰੋਗਰਾਮ ਉਲੀਕਿਆ ਕਿ ਸਾਰੀਆਂ 65 ਲੱਖ ਫੈਮਿਲੀ ਜਿਹੜੀਆਂ ਨੇਗੀਆਂ, ਉਹ ਇਹ ਜਿਹੜਾ ਸਾਡੀ ਯੋਜਨਾ ਗੀ, ਬੀਮਾ ਯੋਜਨਾ 'ਚ ਕਵਰ ਹੋਣਗੀਆਂ। ਔਰ ਇਹਦੇ ਅੰਦਰ ਇਲਾਜ ਕਰਾਉਣ ਦੀ ਅੱਗੇ ਸੀਮਾ ਸੀ ਕਿ 5 ਲੱਖ ਰੁਪਏ ਤੱਕ ਦਾ ਇਲਾਜ ਹੁੰਦਾ ਗਾ, ਤਾਂ ਹੁਣ ਅਸੀਂ ਉਹ ਸੀਮਾ ਜਿਹੜੀ ਵਧਾ ਕੇ ਆ ਉਹ ਵੀ 10 ਲੱਖ ਰੁਪਏ ਤੱਕ ਕੀਤੀ ਹੈ। ਕੋਈ ਵੀ ਵਿਅਕਤੀ ਆਪਣਾ ਇਲਾਜ ਜਿਹੜਾ ਉਹ ਇਸ ਸਰਬੱਤ ਬੀਮਾ ਯੋਜਨਾ, ਮੁੱਖ ਮੰਤਰੀ ਬੀਮਾ ਯੋਜਨਾ 'ਚ 10 ਲੱਖ ਰੁਪਏ ਤੱਕ ਦਾ ਇਲਾਜ ਕਰਵਾ ਸਕਦਾ ਗਾ। ਇਹ ਵੱਡਾ ਮੈਂ
ਸਵਾਲ ਲੈ ਲਓ ਤਾਂ ਜ਼ਿਆਦਾ।
ਕੈਸ਼ਲੈਸ ਹੈ ਜੀ।
You have to take the question because we have already listened all the budget speech. Kindly go.
ਹਾਂਜੀ।
ਨਹੀਂ, ਇਹ ਤਾਂ ਅਸੀਂ ਸੁਣ ਲਿਆ ਤੁਹਾਡਾ ਨਾ ਅੰਦਰ, ਮਤਲਬ ਹੁਣ ਸਾਡੇ ਸਵਾਲ ਲੈ ਲਓ ਨਾ।
ਸਵਾਲ ਵੀ ਲੈ ਲੈਣੇ ਆ। ਇੱਕ ਮਿੰਟ, ਮੈਨੂੰ ਆਪਣੀ ਗੱਲ ਜਿਹੜੀ ਆ ਉਹ ਪੂਰੀ ਕਰ ਲੈਣ ਦਿਓ, ਮੈਨੂੰ ਆਪਣੀ ਗੱਲ ਕੰਪਲੀਟ ਕਰ ਲੈਣ ਦਿਓ। ਸੋ ਮੇਰਾ ਕਹਿਣ ਦਾ ਭਾਵ ਆ, ਲਗਾਤਾਰ ਸਰਕਾਰ ਜਿਹੜੀ ਆ ਉਹ ਪਿਛਲੇ 3 ਸਾਲਾਂ ਦੇ ਬਜਟ ਪੇਸ਼ ਕਰਕੇ ਜਿਹੜਾ ਚੌਥਾ ਬਜਟ ਪੇਸ਼ ਹੋਇਆ, ਇਹਦੇ ਅੰਦਰ ਕਿਸ ਤਰ੍ਹਾਂ ਜਿਹੜੀ ਆ ਉਹ ਬਜਟ ਅਸੀਂ ਪੇਸ਼ ਕੀਤਾ, ਉਹ ਤੁਹਾਡੇ ਸਾਹਮਣੇ ਆ। ਜੇ ਮੈਂ ਗੱਲ ਕਰਾਂ ਆਮ ਆਦਮੀ ਪਾਰਟੀ ਦੀ 3 ਸਾਲ ਦੀ ਸਰਕਾਰ ਤੇ ਕਾਂਗਰਸ, ਅਕਾਲੀ ਦਲ, ਬੀਜੇਪੀ ਦੇ 5-5 ਸਾਲ, 12 ਤੋਂ 17 ਦੀ ਗੱਲ ਕਰੀਏ, 12 ਤੋਂ 17 ਦੇ ਅੰਦਰ ਕਿਉਂਕਿ ਜੀਐਸਟੀ ਲਾਗੂ ਨਹੀਂ ਸੀਗਾ, ਤਾਂ ਉਹਨਾਂ ਦੇ ਸਮੇਂ ਸਿਰਫ ਔਰ ਸਿਰਫ ਜਿਹੜਾ ਉਸ ਸਮੇਂ ਟੈਕਸ ਇਕੱਠੇ ਹੋਏ, ਜੇ ਵੈਟ ਦੀ ਗੱਲ, ਸਟੈਂਪ ਦੀ ਗੱਲ ਕਰੀਏ ਤਾਂ 12,000 ਇਕੱਠੇ ਹੋਏ, ਜਿਹੜੇ ਵੈਟ ਦੀ ਗੱਲ ਕਰੀਏ 76,000 ਹੋਏ। ਸੋ ਟੋਟਲ ਜਿਹੜਾ ਕੈਪੈਕਸ ਦੇ ਅੰਦਰ, ਕੈਪੀਟਲ ਦੇ ਅੰਦਰ 14,000 ਰੁਪਏ ਖਰਚ ਹੋਇਆ। ਸੋ ਕਾਂਗਰਸ ਦੇ 5 ਸਾਲਾਂ ਦੇ ਦੌਰਾਨ 19,000 ਖਰਚ ਹੋਇਆ। ਕੈਪੈਕਸ ਦੀ ਗੱਲ ਕਰਦਾ ਮੈਂ, ਕੈਪੀਟਲ ਦੀ ਗੱਲ ਕਰਦਾ। ਮੈਂ ਤੁਹਾਨੂੰ ਈਅਰ ਵਾਈਜ਼ ਵੀ ਦੱਸ ਸਕਦਾਗਾ। ਜੇ ਪਹਿਲੇ 12 ਤੋਂ ਲੈਣਾਗਾ ਤਾਂ 12 ਤੋਂ ਦੱਸ ਦੇਣਾ ਤੁਹਾਨੂੰ। 12 ਤੋਂ ਲੈ ਕੇ 17 ਤੱਕ, 12 ਤੋਂ 13 1916 ਰੁਪਏ, 1916 ਕਰੋੜ ਰੁਪਏ ਖਰਚ ਹੋਏ ਔਰ 13-14 ਚ 2200 ਕਰੋੜ ਰੁਪਏ ਖਰਚ ਹੋਏ, 14-15 ਚ 3100 ਖਰਚ ਹੋਏ, 15-16 ਚ 3000 ਖਰਚ ਹੋਏ ਔਰ 16-17, ਕਿਉਂਕਿ ਇਲੈਕਸ਼ਨ ਦਾ ਵਰ੍ਹਾ ਸੀਗਾ, ਉਦੋਂ 4346 ਕਰੋੜ ਰੁਪਏ ਖਰਚ ਹੋਏ। ਇਹ ਕੈਪੀਟਲ ਦੇ ਪੈਸੇ ਜਿਹੜੇ ਨੇ ਕੈਪੀਟਲ ਐਸੈਟ ਦੇ ਕ੍ਰੀਏਟ ਕਰਨ ਦੇ ਲਈ ਬੀਜੇਪੀ, ਅਕਾਲੀ ਦਲ ਦੀ ਸਰਕਾਰ ਦੇ ਸਮੇਂ ਖਰਚ ਹੋਏ। ਔਰ ਉਸ ਤੋਂ ਬਾਅਦ ਆਉਂਦੇ ਹਾਂ ਕਾਂਗਰਸ ਪਾਰਟੀ ਦੇ ਸਮੇਂ 'ਚ। ਇਹਦੇ ਅੰਦਰ 17-18 ਚ ਕੈਪਟਨ ਸਾਹਿਬ 17-18 ਚ ਮੁੱਖ ਮੰਤਰੀ ਨੇ 2352 ਕਰੋੜ ਰੁਪਏ, 18-19 ਚ 2412 ਰੁਪਏ, 19-20 ਚ 2200, 20-21 ਚ 4382 ਕਰੋੜ ਰੁਪਏ ਔਰ 21-22 ਚ, ਕਿਉਂਕਿ ਇਲੈਕਸ਼ਨ ਦਾ ਸਾਲ ਸੀ, 8010। ਮੈਂ ਤਾਂ ਕੰਪੇਅਰ ਕਰ ਰਿਹਾ ਕਿ ਜਦੋਂ ਇਲੈਕਸ਼ਨ ਦਾ ਸਾਲ ਆਉਂਦਾ ਸੀਗਾ, ਉਦੋਂ ਜ਼ਰੂਰ ਉਹ ਕੋਸ਼ਿਸ਼ ਕਰਦੇ ਸੀਗੇ ਕਿ ਭਾਈ ਪੈਸੇ ਵੱਧ ਖਰਚ ਕਰ ਦਈਏ ਤਾਂ ਕਿ ਇਲੈਕਸ਼ਨ ਜਿੱਤਣੀ ਹੈ। ਪਰ ਲੇਕਿਨ ਆਮ ਆਦਮੀ ਪਾਰਟੀ ਦੀ ਸਰਕਾਰ 2022 ਚ ਬਣਦੀ ਆ। ਆਮ ਆਦਮੀ ਪਾਰਟੀ ਦੀ ਸਰਕਾਰ ਨੇ 2022 ਚ ਪਹਿਲੇ ਸਾਲ ਹੀ 6667 ਕਰੋੜ ਰੁਪਏ, ਪਹਿਲੇ ਸਾਲ ਹੀ 6667 ਕਰੋੜ ਰੁਪਏ, ਦੂਜੇ ਸਾਲ 4743 ਕਰੋੜ ਰੁਪਏ, ਤੀਜੇ ਸਾਲ 8400 ਕਰੋੜ ਰੁਪਏ।
ਤੀਜੇ ਸਾਲ 8400 ਕਰੋੜ ਰੁਪਏ, ਤੋਂ ਹੁਣ ਤੱਕ ਲਗਭਗ 19,810 ਕਰੋੜ ਰੁਪਏ ਅਸੀਂ ਖਰਚ ਕਰ ਚੁੱਕੇ ਹਾਂ, ਜਦ ਕਿ ਇਸ ਸਾਲ ਜਿਹੜਾ ਹੈਗਾ ਸਾਡਾ ਟੀਚਾ ਉਹ ਲਗਭਗ 11,000 ਕਰੋੜ ਖਰਚ ਕਰਨ ਦਾ ਹੈਗਾ। ਸੋ ਇਹਨਾਂ ਦੇ ਜੇ ਦੇਖਿਆ ਜਾਵੇ, ਇਹਨਾਂ ਦੇ 3-3 ਸਾਲ ਔਰ ਸਾਡੇ ਜਿਹੜੇ ਨੇਗੇ, ਇਹਨਾਂ ਦੇ 5-5 ਸਾਲ, ਸਾਡੇ 3-3 ਸਾਲ ਜਿਹੜੇ ਨੇਗੇ, ਉਹ ਹਰੇਕ ਕੰਮ ਦੇ ਉੱਤੇ ਇਹਨਾਂ ਦੇ ਭਾਰੂ ਪੈ ਰਹੇ ਨੇਗੇ। ਇਸ ਤੋਂ ਬਿਨਾਂ ਜੇ ਅਸੀਂ ਗੱਲ ਕਰੀਏ ਕਿ ਅਸੀਂ ਕਿੰਨੇ ਪੈਸੇ ਜਿਹੜੇ ਨੇਗੇ ਉਹ ਰੈਵਨਿਊ ਚ ਵਧਾਏ ਨੇ, ਰੈਵਨਿਊ ਦੇ ਅੰਦਰ ਵੀ ਅਸੀਂ ਲਗਭਗ ਹਰੇਕ ਖੇਤਰ ਦੇ ਅੰਦਰ ਸਾਡੇ 3 ਸਾਲ ਜਿਹੜੇ ਨੇਗੇ ਉਹ ਅਕਾਲੀ ਦਲ ਬੀਜੇਪੀ ਨਾਲੋਂ ਔਰ ਕਾਂਗਰਸ ਪਾਰਟੀ ਨਾਲੋਂ ਵੱਧ ਰਹੇ ਨੇਗੇ। 3-3 ਸਾਲਾਂ ਦੇ ਅੰਦਰ ਸਾਡਾ ਅੰਕੜਾ ਜਿਹੜਾ ਉਹਨਾਂ ਨਾਲੋਂ ਕਿਤੇ ਜ਼ਿਆਦਾ ਰਿਹਾ ਹੈਗਾ। ਸੋ ਮੇਰਾ ਕਹਿਣ ਦਾ ਭਾਵ ਆ, ਅਸੀਂ ਕਮਾਈ ਦੇ ਖੇਤਰ ਦੇ ਅੰਦਰ ਵੀ, ਅਸੀਂ ਕਮਾਈ ਕਰਨ ਦੇ ਅੰਦਰ ਵੀ ਔਰ ਖਰਚ ਕਰਨ ਦੇ ਅੰਦਰ ਵੀ ਜਿਹੜਾ ਉਹ ਭਾਰਤੀ ਜਨਤਾ ਪਾਰਟੀ ਔਰ ਅਕਾਲੀ ਦਲ ਦੀ ਸਰਕਾਰ ਤੋਂ ਔਰ ਕਾਂਗਰਸ ਪਾਰਟੀ ਤੋਂ ਜਿਹੜਾ ਲਗਾਤਾਰ ਸਾਡਾ ਅੰਕੜਾ ਜਿਹੜਾ ਉਹ ਕਿਤੇ ਵੱਧ ਰਿਹਾ ਹੈਗਾ। 3 ਸਾਲਾਂ 'ਚ ਅਸੀਂ ਉਹਨਾਂ ਨਾਲੋਂ ਵੱਧ ਪੈਸੇ ਖਰਚ ਕੀਤੇ ਨੇਗੇ, ਕਿਉਂਕਿ ਇਹਨਾਂ ਨੇ ਪੰਜਾਬ ਨੂੰ ਬਰਬਾਦ ਕਰਨ ਦੇ ਅੰਦਰ ਕੋਈ ਵੀ ਕਸਰ ਬਾਕੀ ਨਹੀਂ ਛੱਡੀ। ਨਾ ਅਕਾਲੀ ਦਲ ਬੀਜੇਪੀ ਦੇ ਸਮੇਂ ਕੋਈ ਭਰਤੀ ਹੁੰਦੀ ਸੀ, ਨਾ ਕਾਂਗਰਸ ਪਾਰਟੀ ਦੇ ਸਮੇਂ ਕੋਈ ਭਰਤੀ ਹੋਈ, ਬਲਕਿ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਦੇ ਸਮੇਂ, ਆਮ ਆਦਮੀ ਪਾਰਟੀ ਦੀ ਸਰਕਾਰ ਦੇ ਸਮੇਂ ਅਸੀਂ 50,000 ਤੋਂ ਵੱਧ ਨੌਕਰੀਆਂ ਦਿੱਤੀਆਂ ਨੇਗੀਆਂ ਔਰ 300 ਯੂਨਿਟ ਜਿਹੜੇ ਮੁਫਤ ਬਿਜਲੀ ਦੇ ਕੇ ਅੱਜ ਲਗਭਗ ਪੰਜਾਬ ਦੇ 90% ਘਰਾਂ ਦਾ ਬਿਜਲੀ ਦਾ ਬਿੱਲ ਜ਼ੀਰੋ ਆ ਰਿਹਾ। ਨਾਲ ਦੀ ਨਾਲ ਸਕੂਲ ਆਫ ਐਮੀਨੈਂਸ ਦੀ ਸਥਾਪਨਾ ਲਗਾਤਾਰ ਜਾਰੀ ਆ। ਮੁਹੱਲਾ ਕਲੀਨਿਕ, ਨਵੇਂ ਹਸਪੀਟਲਾਂ ਦੀ ਕ੍ਰੀਏਸ਼ਨ, ਨਵੇਂ ਹਸਪੀਟਲਾਂ ਨੂੰ ਖੜੇ ਕਰਨਾ, ਇਹ ਸਾਰਿਆਂ ਦੇ ਉੱਤੇ ਕੰਮ ਜਿਹੜਾ ਉਹ ਤੀਜੇ ਸਾਲ ਵੀ ਜਾਰੀ ਆ। ਸੋ ਇਹਦੇ ਬਿਨਾਂ ਸਪੋਰਟਸ ਦਾ ਬਜਟ, ਐਜੂਕੇਸ਼ਨ ਦਾ ਬਜਟ, ਹੈਲਥ ਸੈਕਟਰ ਦਾ ਬਜਟ ਔਰ ਸੁਰੱਖਿਆ ਦਾ ਬਜਟ ਜਿਹੜਾ ਉਹ ਵਧਿਆ ਹੈਗਾ। ਤੁਸੀਂ ਕੁਐਸਚਨ ਕਰ ਸਕਦੇ ਹੋ।
ਚੀਮਾ ਸਾਹਿਬ, 4 ਲੱਖ ਕਰੋੜ
ਚੀਮਾ ਸਾਹਿਬ, ਮੇਰਾ ਇੱਕ ਚੀਮਾ ਸਾਹਿਬ।
ਇੱਕ ਮਿੰਟ ਕਰਕੇ ਲੈ ਲਓ।
ਜਿਹੜਾ ਪੰਜਾਬ ਦਾ ਕਰਜ਼ਾ 4 ਲੱਖ ਕਰੋੜ ਨੂੰ ਕ੍ਰੋਸ ਕਰਨ ਜਾ ਰਿਹਾ ਜੀ।
ਜੀ।
ਆਪਣੇ 3 ਸਾਲ, 4 ਲੱਖ ਕਰੋੜ, 3 ਸਾਲਾਂ 'ਚ 50% ਇੰਕਰੀਜ਼ ਆਇਆ ਜੀ, ਕੰਟਰੋਲ ਕਿਵੇਂ ਹੋਊਗਾ ਸਰ?
ਬਿਲਕੁਲ, ਤੁਸੀਂ ਬੜਾ ਅੱਛਾ ਸਵਾਲ ਪੁੱਛਿਆ।
इसके साथ का ही सवाल है। परसों पार्लियामेंट में Minister of State for Finance ने रिपोर्ट सबमिट की, जिसमें कहा गया कि Punjab is the second most debt stressed state in the country। आप इसको अचीवमेंट, आप मतलब अचीवमेंट्स मान रहे हैं आप उस पर डेट पे बताएं।
बिल्कुल, मैं वही आपको बताने जा रहा था कि जब पंजाब में पुरानी सरकार थी या अकाली दल बीजेपी की सरकार थी, तो उन्होंने जो डेट लिया, जो उन्होंने कर्जा लिया, उसका रेट ऑफ इंटरेस्ट क्या है? बड़ा चौंकाने वाला रेट ऑफ इंटरेस्ट है, 11%, 12%। अकाली दल बीजेपी की सरकार समय और कांग्रेस की पार्टी की सरकार के समय पंजाब का जो डेट वो लेते थे, वो 11%, 12% पे लेते थे और हमारा कभी भी 7% से आगे नहीं बढ़ पाया।